ਆਬਕਾਰੀ ਵਿਭਾਗ ਪੰਜਾਬ ਵੱਲੋਂ ਵੱਡੀ ਕਾਰਵਾਈ, ਚੈੱਕ ਪੋਸਟ ਦੌਰਾਨ ਚੰਡੀਗੜ੍ਹ ਸ਼ਰਾਬ ਜ਼ਬਤ। ਆਬਕਾਰੀ ਵਿਭਾਗ ਦੇ ਇੰਸਪੈਕਟਰ ਗੁਰਪ੍ਰੀਤ ਸਿੰਘ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਨ੍ਹਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਐਕਟਿਵਾ ਤੇ ਜੀਰਕਪੁਰ ਡੇਰਾਬੱਸੀ ਵਿੱਚ ਚੰਡੀਗੜ੍ਹ ਸ਼ਰਾਬ ਸਪਲਾਈ ਕਰਦਾ ਹੈ। ਇਸ ਗੁਪਤ ਸੂਚਨਾ ਦੇ ਆਧਾਰ ਤੇ ਜੀਰਕਪੁਰ ਚੰਡੀਗੜ੍ਹ ਸਰਹੱਦ ਤੇ ਇੱਕ ਚੈੱਕ ਪੋਸਟ ਸਥਾਪਿਤ ਕੀਤੀ ਗਈ ਅਤੇ ਹਰਿਆਣਾ ਨੰਬਰ ਵਾਲੀ ਐਕਟਿਵਾ ਤੋਂ ਰਾਇਲ ਸਟੈਗ ਦੀਆਂ ਤਿੰਨ ਪੇਟੀਆਂ ਬਰਾਮਦ ਕੀਤੀਆਂ ਹਨ ਅਤੇ ਡੇਰਾਬੱਸੀ ਦੇ ਇੱਕ ਵਿਅਕਤੀ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਜੀਰਕਪੁਰ ਤੋਂ ਰਿਪੋਰਟ।
ਸਰ, ਅੱਜ ਸ਼ਰਾਬ ਫੜੀ ਹੈ, ਕਿ- ਕਿੱਥੇ ਨਾਕਾ ਲਾਇਆ ਹੋਇਆ ਸੀਗਾ ਜੀ?
ਇਹ ਅਸੀਂ ਨਾ ਚੰਡੀਗੜ੍ਹ ਜੀਰਕਪੁਰ ਰੋਡ ਤੇ ਨਾਕਾ ਲਗਾਇਆ ਹੋਇਆ ਸੀਗਾ ਤੇ ਇੱਥੇ ਸਾਨੂੰ ਕਿਸੇ ਇਨਫਾਰਮਰ ਨੇ ਦੱਸਿਆ ਕਿ ਵੀ ਕੋਈ ਗ- ਚੰਡੀਗੜ੍ਹ ਤੋਂ ਬੰਦਾ ਮੁੰਡਾ ਸਕੂਟਰ ਤੇ ਐਕਟਿਵਾ ਤੇ ਦਾਰੂ ਲੈ ਕੇ ਆ ਰਿਹਾ ਹੈਗਾ। ਅਸੀਂ ਜਦੋਂ ਉਹਨੂੰ ਰੋਕਿਆ ਤਾਂ ਉਹਦੇ ਕੋਲੋਂ ਸਾਨੂੰ ਕਾਫੀ ਮਾਤਰਾ 'ਚ ਛੱਤੀ ਬੋਤਲਾਂ Royal Stag for sale in Chandigarh ਜਿਹੜੀ ਦਾਰੂ ਹੈ ਬਰਾਮਦ ਹੋਈ ਹੈ।
ਅੱਛਾ ਜੀ।
ਇਹ ਸਾਡੇ ਸੀਨੀਅਰ ਅਫਸਰ, ਸਾਡੇ ਅਸਿਸਟੈਂਟ ਕਮਿਸ਼ਨਰ ਸ਼੍ਰੀ ਅਸ਼ੋਕ ਚਲੋਤਰਾ ਜੀ, ਉਹਨਾਂ ਦੇ ਹੁਕਮਾਂ ਅਨੁਸਾਰ ਅਸੀਂ ਅਲੱਗ-ਅਲੱਗ ਜਗ੍ਹਾ ਤੇ ਚੰਡੀਗੜ੍ਹ ਦੇ ਜਿਹੜੇ ਸਰਾਊਂਡਿੰਗ ਬਾਰਡਰ ਨੇ, ਜਿਵੇਂ ਮੇਰੇ ਜੀਰਕਪੁਰ ਦਾ ਏਰੀਆ ਹੈਗਾ, ਤਾਂ ਅਸੀਂ ਇੱਥੇ ਨਾਕੇ ਲਗਾਏ ਹੋਏ ਨੇ ਤਾਂ ਕਿ ਚੰਡੀਗੜ੍ਹ ਤੋਂ ਜਿਹੜੀ ਸ਼ਰਾਬ ਹੈ ਇਲੀਗਲ ਮੂਵਮੈਂਟ ਜਿਹੜੀ ਨਾ ਹੋਵੇ, ਉਹਨੂੰ ਰੋਕਣ ਵਾਸਤੇ।
ਹੂੰ।
ਤੇ ਉਸੇ ਮੱਦੇਨਜ਼ਰ ਅੱਜ ਇੱਕ ਨਾਕਾ ਲਗਾਉਣ ਲਗਾਇਆ ਸੀਗਾ, ਸਾਡੇ ਕੋਲ ਇਨਫੋਰਮੇਸ਼ਨ ਸੀਗੀ ਤੇ ਬੰਦਾ ਪਕੜਿਆ ਗਿਆ।
ਕਾਫੀ ਪਹਿਲਾਂ ਵੀ ਸ਼ਰਾਬ ਫੜੀ ਹੈ ਤੁਸੀਂ, ਨਾਕੇ ਕਾਫੀ ਲੱਗਦੇ ਆ।
ਹਾਂਜੀ, ਇਹ ਚੰਡੀਗੜ੍ਹ ਤੋਂ ਕਾਫੀ ਮ- ਮਾਤਰਾ ਦੇ ਵਿੱਚ ਇਸ ਤਰ੍ਹਾਂ ਇਲੀਗਲ ਮੂਵਮੈਂਟਸ ਹੁੰਦੀਆਂ ਨੇ, ਜਿਹੜੇ ਬੂਟਲੈਗਰ ਲਗਾ ਲਓ, ਇਹ ਇਲੀਗਲ ਮੂਵਮੈਂਟਸ ਕਰਦੇ ਨੇ, ਤਾਂ ਅਸੀਂ ਉਹਨਾਂ ਨੂੰ ਰੋਕਣ ਵਾਸਤੇ ਆਪਦੇ ਵੱਲੋਂ ਜਿਹੜੇ ਨਾਕੇ ਲਗਾਏ ਜਾਂਦੇ ਨੇ, ਉਹਨਾਂ ਨੂੰ ਕੈਚ ਕੀਤਾ ਜਾਂਦਾ।
ਇਹਨਾਂ ਦੇ ਖਿਲਾਫ ਕੋਈ ਸਖਤ ਕਾਰਵਾਈ ਨਹੀਂ ਹੁੰਦੀ ਕਿ ਬਾਰ-ਬਾਰ ਆਦੀ ਨਾ ਬਣਨ ਇਹ ਚੀਜ਼ ਦੇ?
ਦੇਖੋ, ਸਾਡੇ ਵੱਲੋਂ ਹਮੇਸ਼ਾ ਅ, ਮਤਲਬ ਅਦਾਲਤ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ, ਤਾਂ ਕਿ ਉਹੋ ਜਿਹੀ ਸਜ਼ਾ ਮਿਲੇ ਤੇ ਦੁਬਾਰਾ ਨਾ ਕਰਨ। ਤਾਂ ਅਸੀਂ ਇਹਨਾਂ ਨੂੰ ਵੀ ਹਦਾਇਤ ਕਰਦੇ ਹਾਂ ਕਿ ਵੀ ਇਹ ਇਹੋ ਜਿਹੇ ਕੰਮ ਨਾ ਕਰੋ, ਕਿਉਂਕਿ ਇਹਨਾਂ ਸਰਕਾਰ ਦਾ ਵੀ ਮਾਲੀਆ ਖਰਾਬ ਹੁੰਦਾ ਹੈਗਾ, ਲੋਕਾਂ ਦੀ ਵੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ ਹੈ ਇਸ ਤਰ੍ਹਾਂ, ਤੇ ਇਹਨਾਂ ਦਾ ਆਪਦਾ ਵੀ ਨੁਕਸਾਨ ਹੁੰਦਾ ਹੈ।
ਇਹ ਪਰਮਾਨੈਂਟਲੀ ਤੌਰ ਤੇ ਨਾਕੇ ਲਗਾਇਆ ਜਾ ਰਿਹਾ, ਨਾਕਾਬੰਦੀ ਹੋ ਰਹੀ
ये व,
ਇਹ ਇਲਾਕੇ ਦੇਖੋ ਜੀ, ਮੂਵਮੈਂਟ ਹੁੰਦੀ ਰਹਿੰਦੀ ਨਾਕੇ ਦੀ, ਕਿਉਂਕਿ ਜੀਰਕਪੁਰ ਦੇ ਵਿੱਚ ਜਿਵੇਂ ਹਰਿਆਣਾ ਨੂੰ ਵੀ ਕੁਝ ਬਾਰਡਰ ਪੰਚਕੂਲਾ ਵਾਲੀ ਸਾਈਡ ਵੀ ਟੱਚ ਕਰਦਾ, ਕੁਝ ਨਾਕੇ ਕਦੇ ਉੱਥੇ ਨਾਕੇ ਲਗਾਉਂਦੇ ਆ, ਕਦੇ ਉਰੇ ਨਾਕੇ ਲਗਾ ਲੈਂਦੇ ਆ, ਤੇ ਮੂਵਮੈਂਟ ਹੁੰਦੀ ਰਹਿੰਦੀ ਹੈ।
ਜੀ? ਅੱਛਾ ਜੀ।
सर, वजह क्या है कि चंडीगढ़ से शराब लेके आ रहे हैं लोग?
ਚੰਡੀਗੜ੍ਹ ਦੇ ਵਿੱਚ ਐਕਚੁਅਲੀ ਕੀ ਹੈ ਕਿ ਥੋੜਾ ਰੇਟ ਦਾ ਫਰਕ ਹੈਗਾ, ਉੱਥੋਂ ਫਿਰ ਇਹ ਅ, ਜਿਹੜੀ ਹੈਗੀ ਆ ਸਸਤੀ ਲਿਆ ਕੇ ਦਾਰੂ ਇੱਥੇ ਮਹਿੰਗੀ ਦਾਰੂ ਵੇਚਦੇ ਨੇ ਔਰ ਜ਼ਿਆਦਾਤਰ ਇਹ ਲੇਬਰ ਕਲਾਸ ਨੂੰ ਟਾਰਗੇਟ ਕਰਦੇ ਨੇ। ਉਹ ਪਹਿਲਾਂ ਉਹਨਾਂ ਨੂੰ ਫਿਰ ਇਸ ਤਰ੍ਹਾਂ ਦਾ ਲਾਲਚ ਦਿੰਦੇ ਨੇ ਕਿ ਜੀ ਅਸੀਂ ਚੰਡੀਗੜ੍ਹ ਤੋਂ ਲਿਆ ਕੇ ਤੁਹਾਨੂੰ ਸ਼ਰਾਬ ਦੇ ਦਿੰਦੇ ਹਾਂ, ਔਰ ਬਾਅਦ ਵਿੱਚ ਇਹ ਆਪਣੇ ਆਪ ਬ੍ਰਾਂਡ ਨੂੰ ਚੇਂਜ ਕਰਕੇ ਜਾਂ ਛੋਟੇ ਬੋਤਲ ਦੇ ਵਿੱਚ, ਪਊਏ 'ਚ ਪਾ ਕੇ ਇਸ ਤਰ੍ਹਾਂ ਦੀਆਂ ਛੋਟੀਆਂ ਬੋਤਲ ਦੇ ਵਿੱਚ ਇਹਨਾਂ ਨੂੰ ਫਿਰ ਸਪਲਾਈ ਕਰਦੇ, ਜਿਹਦੇ ਨਾਲ ਕੱਲ੍ਹ ਤੋਂ ਅੱਗੇ ਤੋਂ ਮਤਲਬ ਮਿਲਾਵਟ ਵਿੱਚ ਵੀ ਜਿਹੜੀ ਕੀਤੀ ਹੋਣ ਦੇ ਚਾਂਸ ਹੋ ਜਾਂਦੇ ਨੇ।
ਮਿਲਾਵਟ ਵਗੈਰਾ ਵੀ ਕਰ।